ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਪੰਜਾਬ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਐਸੀ ਅਜੀਬ ਘਟਨਾ ਵੀ ਵਾਪਰ ਸਕਦੀ ਹੈ। ਜਿੰਨੀ ਵੱਡੀ ਘਟਨਾ ਦੀ ਖਬਰ ਆ ਰਹੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਡਰ ਵੀ ਜਾਓਗੇ ਕਿ ਆਹ ਦਿਨ ਵੀ ਵੇਖਣੇ ਪੈਣੇ ਸਨ। ਹੋਇਆ ਕੀ ਹੈ? ਪੰਜਾਬ ਦੇ ਮਲੇਰਕੋਟਲਾ ਦੇ ਪਿੰਡ ਅਹਿਮਦਗੜ੍ਹ ਦੇ ਵਿੱਚ ਬੜੀ ਅਜੀਬ ਘਟਨਾ ਵਾਪਰੀ ਹੈ। ਹੋਇਆ ਇੰਜ ਕਿ ਉੱਥੇ ਖਬਰ ਆ ਰਹੀ ਹੈ ਕਿ ਗੁਲਸ਼ਨ ਲਾਲ ਅਹਿਮਦਗੜ੍ਹ ਪਿੰਡ ਦਾ ਇੱਕ ਪ੍ਰਾਪਰਟੀ ਡੀਲਰ ਹੈ ਔਰ ਉਹਦੇ ਘਰ ਪੁਲਿਸ ਬਣ ਕੇ ਕੁਝ ਵਿਅਕਤੀ ਆਉਂਦੇ ਨੇ, ਪੁਲਿਸ ਦੀ ਵਰਦੀ ਚ ਆਉਂਦੇ ਨੇ ਤੇ ਆ ਕੇ ਕਹਿੰਦੇ ਨੇ ਕਿ ਤੁਹਾਡਾ ਪੁੱਤਰ ਜਿਹੜਾ ਹਰਸ਼ ਠੁਕਰਾਲ ਹੈ, ਉਸ ਦੀ ਅਸੀਂ ਪੁੱਛਗਿੱਛ ਕਰਨੀ ਹੈ ਕਿਸੇ ਮਾਮਲੇ ਦੇ ਵਿੱਚ, ਉਹ ਕਿੱਥੇ ਹੈ? ਤਾਂ ਉਹ ਦੱਸਦੇ ਨੇ ਕਿ ਮੁੰਡਾ ਸਾਡਾ ਘਰ ਸੀਗਾ ਔਰ ਉਹ ਪੁਲਿਸ ਵਾਲੇ ਬਣ ਕੇ ਆਏ, ਪੁਲਿਸ ਦੀ ਵਰਦੀ 'ਚ ਆਏ ਔਰ ਫਿਰ ਸਾਡੇ ਮੁੰਡੇ ਨੂੰ ਪਹਿਲਾਂ ਘਰੇ ਐਵੇਂ ਹੀ ਕੁਝ ਪੁੱਛਣ ਲੱਗ ਪਏ। ਕਹਿੰਦੇ ਇੱਥੇ ਨੇੜੇ ਅਹਿਮਦਗੜ੍ਹ ਥਾਣੇ ਲੈ ਕੇ ਜਾਂਦੇ ਆ, ਤੇ ਫਿਰ ਕਹਿਣ ਲੱਗੇ ਵੀ ਨਹੀਂ, ਉੱਪਰੋਂ ਜਾਣਕਾਰੀ ਆ ਰਹੀ ਹੈ ਕਿ ਸਾਨੂੰ ਇਹਨੂੰ ਮੋਹਾਲੀ ਲੈ ਕੇ ਜਾਣਾ ਪਏਗਾ। ਤੇ ਫਿਰ ਉਹ ਕਹਿੰਦੇ ਉਹ ਮੋਹਾਲੀ ਪੁਲਿਸ ਸਾਨੂੰ ਦੱਸ ਕੇ ਤੇ ਉਹਨੂੰ ਘਰੋਂ ਮੋਹਾਲੀ ਲੈ ਕੇ ਗਏ ਨੇ। ਤੇ ਉਸ ਤੋਂ ਬਾਅਦ ਅਚਾਨਕ ਸਾਡੇ ਘਰ ਦੇ ਵਿੱਚ ਇੱਕ ਫੋਨ ਆਉਂਦਾ, ਜਿਹੜੇ ਫੋਨ ਦੇ ਉੱਪਰ ਪਹਿਲਾਂ ਕੋਈ ਹੋਰ ਗੱਲ ਕਰਦਾ ਤੇ ਫਿਰ ਸਾਡੇ ਮੁੰਡੇ ਨੂੰ ਬੁਲਵਾਇਆ ਜਾਂਦਾ ਹੈ ਤੇ ਆਵਾਜ਼ ਆਉਂਦੀ ਹੈ ਕਿ ਦਸ ਲੱਖ ਰੁਪਈਆ ਦੇਣਾ ਪਵੇਗਾ, ਇਹ ਮੈਨੂੰ ਅਗਵਾ ਕਰਕੇ ਲੈ ਗਏ ਨੇ, ਇਹ ਮੈਨੂੰ ਚੁੱਕ ਕੇ ਲੈ ਗਏ ਨੇ, ਇਹ ਪੁਲਿਸ ਨਹੀਂ ਹੈਗੀ ਤੇ ਜੇਕਰ ਪੈਸੇ ਨਾ ਦਿੱਤੇ ਤਾਂ ਮੁੰਡੇ ਦੀ ਜਾਨ ਖਤਰੇ ਵਿੱਚ ਹੈ। ਹੁਣ ਤੁਸੀਂ ਸੋਚੋ, ਹੋਰ ਤਰ੍ਹਾਂ ਦੀਆਂ ਵਾਰਦਾਤਾਂ ਤਾਂ ਲਗਾਤਾਰ ਹੋ ਹੀ ਰਹੀਆਂ, ਪੂਰੇ ਦੇਸ਼ 'ਚ ਹੋ ਰਹੀਆਂ ਨੇ, ਲਗਾਤਾਰ ਜਿਹੜਾ ਮਾਹੌਲ ਹੈ ਉਹ ਵਿਗੜਦਾ ਜਾ ਰਿਹਾ ਹੈ, ਪਰ ਆਹ ਘਟਨਾ ਕਿ ਪੁਲਿਸ ਬਣ ਕੇ ਪੁਲਿਸ ਦੀ ਵਰਦੀ ਦੇ ਵਿੱਚ ਕਿਸੇ ਦੇ ਘਰੇ ਜਾਣਾ ਤੇ ਪੁੱਛਗਿੱਛ ਦੇ ਨਾਂ ਤੇ ਅਗਲੇ ਨੂੰ ਚੱਕ ਕੇ ਲੈ ਜਾਣਾ ਤੇ ਫਿਰ ਜਾ ਕੇ ਫਿਰੌਤੀ ਮੰਗਣੀ, ਇਹ ਘਟਨਾ ਸੱਚਮੁੱਚ ਦਿਮਾਗ ਸੁੰਨ ਕਰ ਦੇਣ ਵਾਲੀ ਹੈ। ਸੱਚਮੁੱਚ ਸਰਕਾਰ ਨੂੰ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਤੁਰੰਤ ਇਸ ਘਟਨਾ ਦੀ ਤਹਿ ਤੱਕ ਜਾਣਾ ਚਾਹੀਦਾ ਹੈ। ਅੱਜ ਹੀ ਮੈਨੂੰ ਦੋ ਹੋਰ ਵਿਅਕਤੀ ਮਿਲੇ, ਚੈਨਲ ਤੇ ਮੈਂ ਉਹਨਾਂ ਦੀ ਖਬਰ ਪਾ ਚੁੱਕਾ ਹੋਇਆ, ਜਿਨ੍ਹਾਂ ਨੇ ਦੱਸਿਆ ਕਿ ਸਾਡਾ ਮੁੰਡਾ ਪਿਛਲੇ ਦਿਨੀ ਘਰੋਂ ਗਿਆ ਤੇ ਘਰੇ ਵਾਪਸ ਨਹੀਂ ਪਰਤਿਆ। ਗੱਭਰੂ ਮੁੰਡੇ ਦੋ ਤਾਂ ਮੈਨੂੰ ਮਿਲ ਗਏ, ਹੋਰਨਾਂ ਚੈਨਲਾਂ ਤੇ ਵੀ ਆ ਰਹੇ ਨੇ। ਸੋ ਇਹ ਬਹੁਤ ਗੰਭੀਰ ਮਾਮਲੇ ਨੇ, ਇਹਨਾਂ ਦੇ ਉੱਪਰ ਤੁਰੰਤ ਪੁਣਛਾਣ ਹੋਣੀ ਚਾਹੀਦੀ ਆ। ਐਂ ਤਾਂ ਤੁਹਾਡੇ ਸਾਡੇ ਵਰਗੇ ਘਰੇ ਬੈਠੇ ਕਿਸੇ ਵੀ ਵਿਅਕਤੀ ਨੂੰ ਕੋਈ ਪੁਲਿਸ ਦੀ ਵਰਦੀ 'ਚ ਆ ਕੇ ਚੱਕ ਕੇ ਲੈ ਜਾਏਗਾ। ਹੁਣ ਪੁਲਿਸ ਨੂੰ ਤਾਂ ਕੋਈ ਇਹ ਵੀ ਨਹੀਂ ਕਹਿ ਸਕਦਾ ਕਿ ਨਾ ਲੈ ਕੇ ਜਾਓ। ਇੱਥੇ ਲਾਜ਼ਮੀ ਸਰਕਾਰ ਨੂੰ ਚਾਹੀਦਾ ਹੈ ਕਿ ਪੁਲਿਸ ਦੇ ਕੁਝ ਇਹੋ ਜਿਹੇ ਪਛਾਣ ਪੱਤਰ ਜਾਂ ਪੁਲਿਸ ਗ੍ਰਿਫਤਾਰ ਕਰਨ ਆਈ ਹੈ ਤਾਂ ਉਦੋਂ ਤੱਕ ਗ੍ਰਿਫਤਾਰ ਨਾ ਕਰ ਸਕੇ ਜਦੋਂ ਤੱਕ ਪਿੰਡ ਦੇ ਮੋਹਤਬਾਰ ਵਿਅਕਤੀਆਂ ਨੂੰ ਉਹ ਨਾਲ ਨਾ ਲੈ ਕੇ ਆਵੇ, ਜਦੋਂ ਤੱਕ ਲੋਕਲ ਥਾਣੇ ਦੇ ਵਿੱਚ ਗੱਲ ਨਾ ਹੋਵੇ। ਕੋਈ ਇਦਾਂ ਦਾ ਨਿਯਮ, ਇਦਾਂ ਦਾ ਕੋਈ ਰੂਲ ਜ਼ਰੂਰ ਬਣਨਾ ਚਾਹੀਦਾ ਹੈ ਜਿਹਦੇ ਨਾਲ ਪੁਸ਼ਟੀ ਕੀਤੀ ਜਾ ਸਕੇ ਕਿ ਵਾਕਿਆ ਹੀ ਇਹ ਪੁਲਿਸ ਹੈ ਤੇ ਵਾਕਿਆ ਹੀ ਇਹ ਗ੍ਰਿਫਤਾਰ ਕਰਨ ਆਈ ਹੈ, ਵਾਕਿਆ ਹੀ ਇਹਨਾਂ ਦੇ ਕੋਲ ਕੋਈ ਕੋਰਟ ਦੇ ਆਰਡਰ ਨੇ। ਵੈਸੇ ਤਾਂ ਕੋਰਟ ਦੇ ਆਰਡਰਾਂ ਤੋਂ ਬਿਨਾਂ ਆਮ ਤੌਰ ਤੇ ਇਸ ਤਰ੍ਹਾਂ ਜਾ ਕੇ ਤਲਾਸ਼ੀਆਂ ਕਰਨੀਆਂ ਜਾਂ ਸਰਚ ਵਾਰੰਟ ਤੋਂ ਬਿਨਾਂ ਤਲਾਸ਼ੀਆਂ ਕਰਕੇ ਚੱਕਣਾ ਇਹ ਨਿਯਮ ਨਹੀਂ ਹੈਗਾ, ਪਰ ਆਮ ਤੌਰ ਤੇ ਇਹ ਚੱਲਦਾ, ਪੁਲਿਸ ਫੜਨ ਜਾਂਦੀ ਹੈ। ਤਾਂ ਫਿਰ ਹੁਣ ਜਦੋਂ ਐਸੀਆਂ ਘਟਨਾਵਾਂ ਵਾਪਰਨ ਲੱਗ ਪਈਆਂ ਨੇ, ਸਾਹਮਣੇ ਆਉਣ ਲੱਗ ਪਈਆਂ ਨੇ, ਤਾਂ ਮੈਨੂੰ ਲੱਗਦਾ ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਪੰਜਾਬੀਓ, ਜੇ ਸਰਕਾਰ ਤੇ ਪੁਲਿਸ ਇਹਨੂੰ ਹਲਕੇ 'ਚ ਲੈਂਦੀ ਵੀ ਹੈ ਤਾਂ ਪੰਜਾਬੀਆਂ ਨੂੰ, ਸਾਨੂੰ ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ, ਕਿਉਂਕਿ ਅੱਜ ਜਿਸ ਤਰ੍ਹਾਂ ਇਹ ਖਬਰ ਆ ਰਹੀ ਹੈ ਕਿ ਗੁਲਸ਼ਨ ਲਾਲ ਦੇ ਪੁੱਤ ਹਰਸ਼ ਠੁਕਰਾਲ ਨੂੰ ਲੈ ਗਈ ਪੁਲਿਸ, ਕਿਸੇ ਦਿਨ ਤੁਸੀਂ ਹੋ ਸਕਦੇ ਹੋ, ਕਿਸੇ ਦਿਨ ਮੈਂ ਸਰਦਾਰ ਜੀਤ ਸਿੰਘ ਦਾ ਪੁੱਤਰ ਬਖਸ਼ੀਸ਼ ਸਿੰਘ ਹੋ ਸਕਦਾ, ਕੋਈ ਵੀ ਹੋ ਸਕਦਾ, ਐਨੀਵਨ। ਸੋ ਇਸ ਕਰਕੇ ਇਹ ਮਾਮਲਾ ਗੰਭੀਰ ਹੈ, ਤੁਰੰਤ ਪੁਲਿਸ ਨੂੰ ਚਾਹੀਦਾ ਹੈ ਇਹਦੇ ਤੇ ਕਾਰਵਾਈ ਕਰੇ ਔਰ ਇਸ ਤਰ੍ਹਾਂ ਦੀ ਘਟਨਾ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਇਹ ਕੋਈ ਛੋਟਾ ਅਪਰਾਧ ਨਹੀਂ ਹੈਗਾ। ਇਹਨੂੰ ਹਰ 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 ਇੱਕ ਨੂੰ ਇਹਨੂੰ ਬਹੁਤ ਵੱਡਾ ਮਾਮਲਾ ਮੰਨਣਾ ਚਾਹੀਦਾ ਹੈ। ਉਸ ਪਰਿਵਾਰ ਦਾ ਹੁਣ ਬੁਰਾ ਹਾਲ ਹੋਊਗਾ, ਉਹ ਪਰਿਵਾਰ ਚੀਕ ਰਿਹਾ ਹੋਊਗਾ, ਲਾਜ਼ਮੀ ਤੌਰ ਤੇ ਡਰੇ ਹੋਏ ਵੀ ਹੋਣਗੇ, ਪਤਾ ਨਹੀਂ ਕੀ ਬਣਨਾ, ਪਤਾ ਨਹੀਂ ਮੁੰਡੇ ਨਾਲ ਕੀ ਬਣੂਗਾ, ਪਤਾ ਨਹੀਂ ਕੀ ਕਰਨਗੇ। ਦੇਖੋ, ਇੱਥੇ ਰੋਜ਼ਾਨਾ ਹੀ ਬਹੁਤ ਮੰਦਭਾਗੀਆਂ ਖਬਰਾਂ ਆਉਂਦੀਆਂ ਨੇ, ਤਰ੍ਹਾਂ ਤਰ੍ਹਾਂ ਦੇ ਵਾਰਦਾਤਾਂ ਅਸੀਂ ਦੇਖਦੇ ਹਾਂ। ਦਿਨ ਦੀ ਵੀ ਜਾਂਦੇ ਹੋਏ ਲੋਕਾਂ ਨੂੰ ਕਿਸੇ ਦੀ ਚੈਨੀ ਖਿੱਚ ਕੇ ਲੈ ਗਏ, ਕਿਸੇ ਦਾ ਪਰਸ ਖੋਹ ਕੇ ਲੈ ਗਏ, ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ। ਮਤਲਬ ਅੱਜ ਤੱਕ ਜੇਕਰ ਕੁਝ ਦੇਸ਼ ਧਰਤੀ ਤੇ ਐਸੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਇਹ ਘਟਨਾਵਾਂ ਬਹੁਤ ਘੱਟ ਹੋ ਰਹੀਆਂ ਨੇ, ਅਮਰੀਕਾ, ਕੈਨੇਡਾ ਜਾਂ ਚੀਨ ਵਰਗੇ ਦੇਸ਼ ਜਿਹੜੇ ਨੇ, ਜਦੋਂ ਉਹਨਾਂ ਦੇ ਅੰਕੜੇ ਅਸੀਂ ਵੇਖਦੇ, ਜਾਂ ਹੋਰ ਵੀ ਕਈ ਦੇਸ਼ ਨੇ, ਜਦੋਂ ਉਹਨਾਂ ਦੇਸ਼ਾਂ ਦੇ ਵਿੱਚ ਅਸੀਂ ਚੋਰੀ ਦੇ, ਲੁੱਟ ਖੋਹ ਦੇ ਅੰਕੜੇ ਦੇਖਦੇ ਹਾਂ ਤਾਂ ਭਾਰਤ ਨਾਲੋਂ, ਪੰਜਾਬ ਨਾਲੋਂ ਬਹੁਤ ਘੱਟ ਨੇ। ਉੱਥੇ ਇਮਾਨਦਾਰੀ ਵੀ ਵੱਧ ਆ ਤੇ ਇੱਥੇ ਇਮਾਨਦਾਰੀ ਵੀ ਘੱਟ ਆ, ਉੱਥੇ ਰਿਸ਼ਵਤਖੋਰੀ ਵੀ ਘੱਟ ਆ ਤੇ ਇੱਥੇ ਰਿਸ਼ਵਤਖੋਰੀ ਵੱਧ ਆ। ਫਿਰ ਇਹਦੀ ਜੜ੍ਹ ਤੱਕ ਜਾਣਾ ਚਾਹੀਦਾ ਹੈ, ਇੰਜ ਕਿਉਂ ਹੋ ਰਿਹਾ ਹੈ? ਸਾਡੀ ਇਹ ਧਰਤੀ ਨੂੰ ਕੋਈ ਗ੍ਰਹਿਣ ਤਾਂ ਲੱਗਿਆ ਨਹੀਂ ਹੋਇਆ, ਕੋਈ ਸਰਾਪ ਤਾਂ ਹੋਇਆ ਨਹੀਂ ਹੋਇਆ। ਇਹ ਤਾਂ ਗੁਰੂਆਂ, ਪੀਰਾਂ, ਮਹਾਨ ਸੂਰਬੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਦੇ ਉੱਪਰ ਉਹਨਾਂ ਦੇਸ਼ਾਂ ਨਾਲੋਂ ਵੱਧ ਅਪਰਾਧ ਕਿਉਂ ਹੋ ਰਹੇ ਨੇ ਜਿਹੜੇ ਦੇਸ਼ਾਂ ਨੂੰ ਅਸੀਂ ਇਸ ਧਰਤੀ ਜਿੰਨਾ ਮਹਾਨ ਨਹੀਂ ਮੰਨਦੇ? ਇਹਦਾ ਇੱਕੋ ਇੱਕ ਕਾਰਨ ਹੈ, ਉਹ ਹੈ ਰਾਜਨੀਤਿਕ ਪ੍ਰਬੰਧ ਦੀ ਘਾਟ, ਉਹ ਹੈ ਰਾਜਨੀਤਿਕ ਪ੍ਰਬੰਧ ਦਾ ਵਿਗਾੜ।
ਰਾਜਨੀਤਿਕ ਸਿਸਟਮ ਦੇ ਵਿਗਾੜ ਦੇ ਵਿੱਚੋਂ ਹੀ ਜਿਹੜੇ ਪ੍ਰਸ਼ਾਸਨਿਕ ਵਿਗਾੜ ਪੈਦਾ ਹੁੰਦੇ ਨੇ ਔਰ ਰਾਜਨੀਤਿਕ ਸਿਸਟਮ ਦੇ ਵਿਗਾੜ ਦੇ ਵਿੱਚੋਂ ਹੀ ਅੱਗੇ ਜਾ ਕੇ ਸਮਾਜ ਨੂੰ ਐਸੀਆਂ ਅਲਾਮਤਾਂ ਚੰਬੜਦੀਆਂ ਨੇ, ਜਿਵੇਂ ਕਿ ਨਸ਼ੇਖੋਰੀ, ਜਿਵੇਂ ਕਿ ਬੇਰੁਜ਼ਗਾਰੀ, ਜਿਵੇਂ ਕਿ ਹੋਰ, ਤੇ ਉਹਨਾਂ ਦੀ ਕੁੱਖ ਦੇ ਵਿੱਚੋਂ ਫਿਰ ਇਹ ਸਾਰਾ ਕੁਝ ਲੁੱਟਾਂ, ਖੋਹਾਂ, ਚੋਰੀਆਂ, ਡਾਕੇ, ਅਗਵਾ, ਘਰੋਂ ਚੁੱਕ ਕੇ ਲੈ ਜਾਣਾ, ਇਹ ਸਾਰਾ ਕੁਝ ਜਿਹੜਾ ਉਹ ਵੱਧਦਾ ਫੁੱਲਦਾ ਤੇ ਪਨਪਦਾ ਹੈ। ਔਰ ਇਹ ਜਿਹੜੀ ਗੁੰਡਾ ਬਿਰਤੀ ਹੈ ਨਾ, ਇਹ ਜਿਹੜੀ ਅੱਜ ਸਾਹਮਣੇ ਆ ਰਹੀ ਹੈ, ਇਹਦੀ ਇਹਦੀ ਸਾਰ ਸਾਨੂੰ ਲੈਣੀ ਹੀ ਪਵੇਗੀ। ਸੋ ਦੁਬਾਰਾ ਫੇਰ ਮੈਂ ਘਟਨਾ ਦੱਸ ਦਿਆਂ, ਘਟਨਾ ਵੱਡੀ ਹੈ, ਸੱਚਮੁੱਚ ਦਿਮਾਗ ਸੁੰਨ ਕਰ ਦੇਣ ਵਾਲੀ ਹੈ। ਸਾਡੇ ਮਲੇਰਕੋਟਲਾ ਪੰਜਾਬ ਦੇ ਖਬਰ ਉੱਥੋਂ ਆ ਰਹੀ ਹੈ, ਮੀਡੀਆ ਦੇ ਵਿੱਚ ਤੇਜ਼ੀ ਨਾਲ ਫੈਲ ਰਹੀ ਹੈ ਕਿ ਅਹਿਮਦਗੜ੍ਹ ਪਿੰਡ ਦੇ ਵਿੱਚ ਗੁਲਸ਼ਨ ਲਾਲ ਨਾਂ ਦੇ ਪ੍ਰਾਪਰਟੀ ਡੀਲਰ ਦੇ ਘਰ ਚਾਰ ਵਿਅਕਤੀ ਪੁਲਿਸ ਦੀ ਵਰਦੀ 'ਚ ਆਉਂਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਪੁਲਿਸ ਵਾਲੇ ਹਾਂ ਤੇ ਤੁਹਾਡੇ ਮੁੰਡੇ ਹਰਸ਼ ਠੁਕਰਾਲ ਨੂੰ ਅਸੀਂ ਲੈ ਕੇ ਜਾਣਾ, ਕੁਝ ਪੁੱਛਗਿੱਛ ਕਰਨੀ ਹੈ। ਤਾਂ ਫਿਰ ਉਹ ਇਹ ਕਹਿ ਕੇ ਤੇ ਲੈ ਕੇ ਜਾਂਦੇ ਨੇ, ਲੈ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਕੁਝ ਟਾਈਮ ਬਾਅਦ ਇੱਕ ਫੋਨ ਆਉਂਦਾ ਹੈ। ਲੈ ਕੇ ਤਾਂ ਉਹ ਇਹ ਕਹਿ ਕੇ ਜਾਂਦੇ ਨੇ ਵੀ ਅਸੀਂ ਮੋਹਾਲੀ ਇਹਨੂੰ ਲੈ ਕੇ ਚੱਲੇ ਆ ਕਿਉਂਕਿ ਅਸੀਂ ਮੋਹਾਲੀ ਪੁਲਿਸ ਤੋਂ ਆਏ ਆ। ਪਰ ਕੁਝ ਦੇਰ ਬਾਅਦ ਫੋਨ ਆਉਂਦਾ ਹੈ, ਜਿਸ ਫੋਨ ਦੇ ਰਾਹੀਂ ਉਸ ਮੁੰਡੇ ਦੀ ਪਤਨੀ ਨੂੰ ਇਹ ਕਿਹਾ ਜਾਂਦਾ ਵੀ ਦਸ ਲੱਖ ਰੁਪਈਆ ਤੁਹਾਨੂੰ ਦੇਣਾ ਪਏਗਾ, ਨਹੀਂ ਤਾਂ ਤੁਹਾਡਾ ਇਹ ਵਿਅਕਤੀ ਜਿਹੜਾ ਇਹਦਾ ਬਹੁਤ ਵੱਡਾ ਨੁਕਸਾਨ ਹੋਏਗਾ। ਹੁਣ ਸਿੱਧਾ ਸਿੱਧਾ ਇਹ ਫਰੌਤੀ ਦਾ ਮਾਮਲਾ ਹੈ, ਸਿੱਧਾ ਸਿੱਧਾ ਇਹ ਘਰੋਂ ਜਾ ਕੇ ਅਗਵਾ ਕਰਨ ਦਾ ਮਾਮਲਾ ਹੈ। ਔਰ ਅੱਜ ਉਸ ਪਰਿਵਾਰ ਨੂੰ ਐ ਨਹੀਂ ਸਮਝਣਾ ਚਾਹੀਦਾ ਵੀ ਇਹ ਘਟਨਾ ਉਸ ਪਰਿਵਾਰ ਦੀ ਆ, ਸਾਨੂੰ ਕੀ ਲੱਗੇ। ਕਈ ਵਾਰੀ ਅਸੀਂ ਇਹ ਸਮਝ ਲੈਂਦੇ ਆ, ਯਾਰ ਆਪਾਂ ਕੀ ਲੈਣਾ, ਘਟਨਾ ਮਲੇਰਕੋਟਲਾ ਦੀ ਹੈ, ਅਹਿਮਦਗੜ੍ਹ ਦੀ ਹੈ, ਗੁਲਸ਼ਨ ਲਾਲ ਦੇ ਪਰਿਵਾਰ ਦੀ ਹੈ, ਹਰਸ਼ ਠੁਕਰਾਲ ਦੇ ਪਰਿਵਾਰ ਦੀ ਹੈ, ਸਾਨੂੰ ਕੀ ਲੱਗੇ, ਸਾਡੇ ਤਾਂ ਪਿੰਡ ਵੀ ਨਹੀਂ ਵਾਪਰੀ। ਇੱਕ ਗੱਲ ਯਾਦ ਰੱਖਿਓ ਮਿੱਤਰੋ, ਜੇਕਰ ਇੱਕ ਖੇਤ ਨੂੰ ਅੱਗ ਲੱਗ ਜੇ ਨਾ, ਇੱਕ ਫਸਲ ਨੂੰ, ਆਸੇ-ਪਾਸੇ ਖੜੀਆਂ ਫਸਲਾਂ ਵਾਲਿਆਂ ਨੂੰ ਇਹ ਨਹੀਂ ਸੋਚਿਆ ਜਾ ਸਕਦਾ ਹੁੰਦਾ ਵੀ ਖੇਤ ਤਾਂ ਉਹਨਾਂ ਦੇ ਨੂੰ ਅੱਗ ਲੱਗੀ, ਸਾਨੂੰ ਕੀ। ਉਹ ਫੈਲਦੀ ਫੈਲਦੀ ਸਭ ਕੁਝ ਸਵਾਹ ਕਰ ਸਕਦੀ ਹੁੰਦੀ ਹੈ। ਇਹੀ ਕਾਰਨ ਹੈ ਕਿ ਜਦੋਂ ਇੱਕ ਖੇਤ ਨੂੰ ਮਾੜੀ ਜਿਹੀ ਚੰਗਿਆੜੀ ਭਖਦੀ ਹੈ ਤਾਂ ਸਾਰੇ ਪਿੰਡ ਤੇ ਇਲਾਕੇ ਦੇ ਕਿਸਾਨ ਉੱਥੇ ਇੱਕਦਮ ਇਕੱਠੇ ਹੁੰਦੇ ਨੇ ਤੇ ਉਹਨੂੰ ਆਪਣੇ ਖੇਤ ਨੂੰ ਲੱਗੀ ਸਮਝ ਕੇ ਬੁਝਾਉਣ ਜੁਟ ਜਾਂਦੇ ਨੇ, ਕਿਉਂਕਿ ਸਭ ਨੂੰ ਲੱਗਦਾ ਹੁੰਦਾ ਵੀ ਇਹ ਸਭ ਤੱਕ ਫੈਲ ਸਕਦੀ ਹੈ। ਇਸੇ ਤਰ੍ਹਾਂ ਇਹ ਜਿਹੜੀ ਘਟਨਾ ਹੈ ਨਾ, ਇਹ ਅੱਜ ਐ ਨਹੀਂ ਸੋਚਣਾ ਚਾਹੀਦਾ ਕਿ ਉਹਨਾਂ ਨਾਲ ਹੋਈ ਹੈ, ਇਹ ਐ ਸੋਚਣਾ ਚਾਹੀਦਾ ਕਿ ਇਹ ਸਾਡੇ ਨਾਲ ਵੀ ਹੋ ਸਕਦੀ ਹੈ ਤੇ ਹੋਣੀ ਹੀ ਹੈ, ਕਿਉਂਕਿ ਜਿਹੜੀ ਇਹ ਹਵਾ ਫੈਲ ਰਹੀ ਹੈ ਨਾ, ਇਹਨੇ ਇੱਥੇ ਰੁਕਣਾ ਨਹੀਂ ਹੈ, ਇਹ ਰੁਕਣ ਵਾਲੀ ਹੀ ਨਹੀਂ ਹੈ। ਸੋ ਮਿੱਤਰ ਪਿਆਰਿਓ, ਤੁਸੀਂ ਸਾਰੇ ਸੂਝਵਾਨ ਹੋ, ਮੇਰੇ ਨਾਲੋਂ ਸਿਆਣੇ ਹੋ, ਸੋ ਇਹਦਾ ਨੋਟਿਸ ਲਓ। ਬਹੁਤ ਮਿਹਰਬਾਨੀ, ਸ਼ੁਕਰੀਆ।